ਅੱਜ ਫਗਵਾੜਾ ਦੇ ਪੋਸ਼ ਏਰੀਏ ਸ਼ਹੀਦ ਭਗਤ ਸਿੰਘ ਨਗਰ ਸਕੀਮ ਨੰਬਰ 3 ਪਲਾਈ ਰੋਡ ਤੋਂ ਦੇਰ ਰਾਤ ਚੋਰ ਸਟੇਟ ਬੈਂਕ ਆਫ ਇੰਡੀਆ the ATM ਹੀ ਕੱਟ ਕੇ ਵਿੱਚੋਂ ਕੈਸ਼ ਲੈ ਗਏ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਚੋਰਾਂ ਦੇ ਹੌਸਲੇ ਤਾਂ ਪਹਿਲਾਂ ਹੀ ਬੁਲੰਦ ਸਨ, ਪਰ ਇਸ ਵਾਰਦਾਤ ਤੋਂ ਬਾਅਦ ਤਾਂ ਪ੍ਰਸ਼ਾਸਨ ਤੇ ਪੂਰਨ ਤੌਰ ਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਹਨ। ਹੁਣ ਦੇਖਣਾ ਇਹ ਹੈ ਕਿ ਚੋਰਾਂ ਦਾ ਨੈਟਵਰਕ ਤੇਜ਼ ਹੈ ਜਾਂ ਪੁਲਿਸ ਦਾ।
ਮਾਮਲਾ ਜਿਹੜਾ ਇੱਕ ATM ਖੁੱਲਾ ਪਿਆ ਤੇ ਕੱਟਿਆ ਹੋਇਆ, ਕੀ ਮਾਮਲਾ ਸਰ?
ਹਾਂਜੀ, ਇਹ ਪਲਾਈ ਰੋਡ ਤੇ ਹੈ ਜਿਹੜਾ ATM SBI bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ FIR register ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਏ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ। ਉਹ ਆ ਰਹੇ ਨੇ, ਸਾਰਾ ਕੁਝ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ ਤੇ ਆਥੋਰਾਈਜ਼ ਪਰਸਨ ਨੂੰ ਭੇਜਾਂਗੇ।
ਕੋਈ CCTV footage ਦੇ ਵਿੱਚ ਕੁਝ ਆਇਆ?
CCTV footage ਦੇਖ ਰਹੇ, ਚੈੱਕ ਕਰ ਰਹੇ ਹਾਂ ਹਜੇ, ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈਗੀ?
ਇਹ ਮੋਸਟਲੀ 2:30 ਵਜੇ ਦੀ ਗੱਲ ਹੈ।